ਗੁਰੂ ਸਾਹਿਬ ਦੇ ਸਰੂਪ ਦਾ ਧਿਆਨ ਕਰਨਾ ਹੈ। ਭਾਈ ਗੁਰਦਾਸ ਜੀ ਨੇ ਕਿਹਾ ਕਿ ਛੇ ਸਰੂਪ ਭਾਵੇਂ ਧਾਰੇ ਹੈ ਗੁਰੂ ਜੀ ਨੇ, ਪਰ ਮਹਾਰਾਜ ਸਾਹਿਬ ਸਰੂਪ ਇੱਕੋ ਹੀ ਹੈ, ਸ਼ਬਦ ਰੂਪ। ਛੇਆਂ ਸਰੂਪਾਂ ਦੇ ਵਿੱਚ ਜਾਮਿਆਂ ਵਿੱਚ ਆ ਕੇ ਮਹਾਰਾਜ ਸਾਹਿਬ ਫੇਰ ਵੀ ਸ਼ਬਦ ਰੂਪ ਪ੍ਰਕਾਸ਼ ਰਹੇ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਦਸ ਜਾਮੇ ਬਦਲ ਕੇ ਵੀ ਸ਼ਬਦ ਰੂਪ ਵੀ ਮਹਾਰਾਜ ਬਿਰਾਜ ਰਹੇ ਹਨ। ਸੋ ਜਿਸ ਪ੍ਰਕਾਰ ਲਿਖਿਆ ਹੋਇਆ ਹੈ ਕਿ ਜੋ ਤੋਹਾ ਜੁਗਤ ਸਾਇ ਸਹਿ ਕਾਇਆ ਫੇਰ ਪਲਟੀਐ। ਜੋਤ ਉਹ ਹੀ ਹੈ ਗੁਰੂ ਨਾਨਕ ਦੀ, ਜੋ ਆਪ ਨਿਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਸਭ ਮੈਂ ਜੋਤ ਜੋਤ ਸੋਏ, ਤਿਸਦੇ ਚੰਨ ਸਭ ਮੈਂ ਚਾਨਣ ਹੋਏ।
ਚਲੋ ਚਲੋ।
ਉਹ ਜੋਤੀ ਸਰੂਪ ਹੁੰਦਿਆਂ ਹੋਇਆਂ ਫੇਰ ਦਸਾਂ ਪਾਤਸ਼ਾਹਾਂ ਦਾ ਸਰੂਪ ਧਾਰ ਕੇ ਖਾਲਸਾ ਪੰਥ ਸਾਜ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਬਖਸ਼ ਕੇ ਕਿਹਾ ਕਿ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, Gurbani ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਇਉਂ ਮਹਾਰਾਜ ਨੇ ਸ਼ਬਦ ਨੂੰ ਗੁਰਿਆਈ ਦਿੱਤੀ ਹੈ। ਸੋ ਸ਼ਬਦ ਰੂਪ ਕਰਕੇ ਵੀ ਗੁਰੂ ਸਾਹਿਬ ਹਰ ਵਕਤ ਬਿਰਾਜਮਾਨ ਹਨ। ਜਿਨ੍ਹਾਂ ਦੇ ਹਿਰਦੇ 'ਚ ਵਸਦਾ ਹੈ ਉਹਨੂੰ ਪਾਰਬ੍ਰਹਮ ਪਰਮੇਸ਼ਰ ਗੁਰੂ ਚੇਤਨ ਦਾ ਵੀ ਪ੍ਰਕਾਸ਼ ਹੈ। ਸੋ ਫਰਮਾਉਂਦੇ ਹਨ,
ਗੋਂਡ ਮਹੱਲਾ ਪੰਜਵਾ। ਗੁਰ ਕੀ ਮੂਰਤ ਮਨ ਮੈਂ ਧਿਆਨ।
ਇਹ ਭਾਈ ਗੁਰੂ ਸਾਹਿਬ ਦੀ ਮੂਰਤੀ ਉਹ ਸਤਿ ਆਨੰਦ ਸਰੂਪ ਹੈ। ਗੁਰੂ ਸਾਹਿਬ ਦਾ ਸਰੂਪ ਜਿਹੜਾ ਮਾਨੁਖ ਕਾ ਰੂਪ ਨਾ ਜਾਣੋ, ਮਿਲੀ ਨਿਮਾਣੇ ਮਾਨ ਨਿਮਾਣੇ ਜੀਵ ਨੂੰ ਤਾਂ ਮਾਨ ਮਿਲੇਗਾ। ਸਤਿਗੁਰੂ ਨੂੰ ਜਿਹਾ ਕਰ ਜਾਣਿਆ ਤਿਹੋ ਜਿਹਾ ਸੁਖ ਹੋਏ। ਜਿਨ੍ਹਾਂ ਨੂੰ ਪਰਮੇਸ਼ਰ ਰੂਪ ਕਰਕੇ ਗੁਰੂ ਸਾਹਿਬ ਨੂੰ ਦੇਖਿਆ ਹੈ ਉਹਨਾਂ ਨੂੰ ਵਾਹਿਗੁਰੂ ਦੀ ਪ੍ਰਾਪਤੀ ਦਾ ਸੁਖ ਹੋਵੇਗਾ। ਇਉਂ ਗੁਰੂ ਸਾਹਿਬ ਦੇ ਸਰੂਪ ਦਾ ਧਿਆਨ ਜਿਹੜਾ ਹੈ ਇਹਨੂੰ ਮਨ ਵਿੱਚ ਧਾਰਨਾ ਕਰੋ, ਧਿਆਨ ਕਰੋ, ਧਿਆਤਾ ਧਿਆਨ ਤੇ ਤ੍ਰਿਕੁਟੀ ਨੂੰ ਮੇਟ ਕਰਕੇ। ਜਿਵੇਂ ਕਬੀਰ ਨੇ ਕਿਹਾ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂੰ।
ਗੁਰ ਕੈ
ਇਸ ਪ੍ਰਕਾਰ ਗੁਰੂ ਸਾਹਿਬ ਦੇ ਸਰੂਪ ਦਾ ਧਿਆਨ ਕਰੋ ਮਨ ਵਿੱਚ।
ਗੁਰ ਕੈ ਸ਼ਬਦ ਮੰਤਰ ਮਨ ਮਾਨ।
ਸਤਿਗੁਰੂ ਸੱਚੇ ਪਾਤਸ਼ਾਹ ਦੇ ਸ਼ਬਦ ਉਪਦੇਸ਼ ਦੁਆਰਾ ਜੋ ਮੰਤਰ ਹੈ ਗੁਰੂ ਸਾਹਿਬ ਦਾ, ਇਹ 'ਚ ਮਨ ਨੂੰ ਮਨਾਉਣਾ ਕਰੋ। ਇਉਂ ਗੁਰਮੂਰਤ ਗੁਰੂ ਸਾਹਿਬ ਦਾ ਸ਼ਬਦ ਹੈ। ਇਹ ਦੂਸਰੀ ਤੁਕ ਵਿੱਚ ਕਹਿਤਾ ਹੈ ਮਨ ਨੂੰ ਆਪਣੇ ਨੂੰ ਮਨਾਉਣਾ ਕਰੋ। ਮਨ ਸਿਰੋਮਣੀ ਹੈ, ਗੁਰਾਂ ਦਾ ਸ਼ਬਦ ਹੈ ਜੋ ਮੰਤਰ ਉਪਦੇਸ਼ ਹੈ, ਇਹਨੂੰ ਮਨ 'ਚ ਮੰਨਣਾ ਕਰੋ।
ਗੁਰ ਕੇ ਚਰਨ ਹਿਰਦੈ ਲੈ ਧਾਰ।
ਸਤਿਗੁਰੂ ਸਾਹਿਬ ਜੀ ਦਸਵੇਂ ਪਾਤਸ਼ਾਹ ਨੂੰ ਭਾਈ ਨੰਦ ਲਾਲ ਨੂੰ ਰਹਿਤਨਾਮਾ ਦਿੰਦਿਆਂ ਕਿਹਾ ਹੈ, ਤੀਨ ਰੂਪ ਹੈ ਮੋਹ ਕੇ ਸੁਨੋ ਨੰਦ ਚਿਤ ਲਾਏ, ਨਿਰਗੁਣ ਸਰਗੁਣ ਗੁਰ ਸਭ ਕਹੋ ਤੋਹਿ ਸਮਝਾਏ। ਤਿੰਨ ਸਾਡੇ ਸਰੂਪ ਹੈ ਇਹ ਭਾਈ ਨੰਦ ਲਾਲ ਜੀ, ਸੁਣੋ ਚਿਤ ਲਾ ਕੇ। ਇੱਕ ਨਿਰਗੁਣ ਸਰੂਪ ਹੈ ਸਾਡਾ, ਇੱਕ ਸਰਗੁਣ ਸਰੂਪ ਹੈ, ਇਹ ਗੁਰ ਸ਼ਬਦ ਰੂਪ ਹੈ।
ਸੋ ਏਕ ਰੂਪ ਤੇ ਗੁਣ ਤੇ ਪਰੇ, ਨੇਤ ਨੇਤ ਜੇ ਵੇਦ ਉਚਰੇ। ਇੱਕ ਤਾਂ ਨਿਰਗੁਣ ਸਰੂਪ ਸਾਡਾ ਤਿੰਨਾਂ ਗੁਣਾਂ ਤੋਂ ਪਰੇ ਹੈ, ਜਿਹਨੂੰ ਵੇਦ ਨੇਤ ਨੇਤ ਕਰਕੇ ਕਹਿੰਦਾ ਹੈ। ਨਾ ਇਤੀ ਕਾਰਜਾ, ਨਾ ਇਤੀ ਕਾਰਨਾ, ਨਾ ਇਤੀ ਸੂਖਮਾ, ਨਾ ਇਤੀ ਸਥੂਲਾ, ਐਸਾ ਜਿਹੜਾ ਸਰੂਪ ਹੈ ਉਸ ਨੂੰ ਵੇਦ ਇਉਂ ਕਹਿ ਰਿਹਾ ਹੈ। ਅਤੇ ਇਸ ਪ੍ਰਕਾਰ ਹੈ ਦੂਜਾ ਸਰਗੁਣ ਸਰੂਪ, ਜਿਵੇਂ ਦਸ ਸਰੂਪ ਧਾਰ ਕੇ ਜੀਆਂ ਦੀ ਕਲਿਆਣ ਕੀਤੀ ਹੈ, ਇਹ ਸਰਗੁਣ ਸਰੂਪ ਹੈ ਮਹਾਰਾਜ ਸਾਹਿਬ ਦਾ। ਅਤੇ ਤੀਜਾ ਸ਼ਬਦ ਰੂਪ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਰੂਪ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, Gurbani ਕਹੈ ਸੇਵਕ ਜਨ ਮਾਨਾ ਪ੍ਰਤੱਖ ਗੁਰੂ ਨਿਸਤਾਰੇ। ਇਉਂ ਮੂਰਤ ਗੁਰੂ ਸਾਹਿਬ ਜੀ ਇੱਕ ਨਿਰਗੁਣ ਰੂਪ ਹੈ, ਇੱਕ ਸਰਗੁਣ ਸਰੂਪ ਹੈ ਅਤੇ ਇੱਕ ਗੁਰ ਸ਼ਬਦ ਰੂਪ ਹੈ। ਮਨ ਵਿੱਚ ਧਿਆਨ ਕਰੋ। ਗੁਰ ਕੇ ਚਰਨ,
ਗੁਰ ਕੈ ਗੁਰ ਕੇ ਚਰਨ ਹਿਰਦੈ ਲੈ ਧਾਰੂ।
ਗੁਰੂ ਮਹਾਰਾਜ ਸਾਹਿਬ ਦੇ ਚਰਨ ਜੋ ਹਨਗੇ ਨਿਰਗੁਣ ਸਰੂਪ ਦੇ ਅਧਿਸ਼ਟਾਨ ਸਰੂਪ ਚਰਨ ਜੋ ਸਾਰਿਆਂ ਦਾ ਆਸਰਾ ਤੇ ਪ੍ਰਕਾਸ਼ਤਾ ਹੈ। ਸਰਗੁਣ ਸਰੂਪ ਦੇ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ, ਜਿੱਥੇ ਜਿੱਥੇ ਇੱਥੇ ਸਤਿਗੁਰੂ ਜੀ ਨੂੰ ਭੱਠੇ ਨੂੰ ਠੰਡਾ ਕੀਤਾ ਚਰਨ ਪਾ ਕੇ, ਇਹ ਸਰਗੁਣ ਸਰੂਪ ਵਿੱਚ ਮਹਾਰਾਜ ਦੇ ਚਰਨ ਹਨ। ਅਤੇ ਗੁਰ ਸ਼ਬਦ ਹਿਰਦੇ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ, ਹਿਰਦੇ 'ਚ ਗੁਰੂ ਸਾਹਿਬ ਦਾ ਸ਼ਬਦ ਹੀ ਚਰਨ ਹਨ, ਸਾਰੇ ਅੰਗ ਹੀ ਸ਼ਬਦ ਹੈ। ਇਉਂ ਹਿਰਦੇ 'ਚ ਧਿਆਨ ਲੈ ਕੇ ਧਾਰਨਾ ਕਰੋ।
ਗੁਰ ਪਾਰ ਬ੍ਰਹਮ ਸਦਾ ਨਮਸਕਾਰ।
ਸਤਿਗੁਰੂ ਸਾਹਿਬ ਜੀ ਪਾਰਬ੍ਰਹਮ ਪਰਮੇਸ਼ਰ ਰੂਪ ਆਪ ਹੈ, ਸਦਾ ਬੰਦਨਾ ਕਰੋ, ਆਪ ਨਮਸਕਾਰ ਕਰੋ।
ਮਤ ਕੋ ਭਰਮ ਭੁੱਲੈ ਸੰਸਾਰ।
ਮਤ ਕੋਈ ਇਸ ਗੱਲ 'ਚ ਭਰਮ 'ਚ ਨਾ ਭੁੱਲ ਜਾਵੇ, ਕੋਈ ਸੰਸਾਰ ਦਾ ਜੀਵ ਜਿਹੜਾ ਹੈ ਨਾ ਕੋਈ ਭੁੱਲੇ ਹੋ।
ਗੁਰ ਬਿਨ ਕੋਈ ਨਾ ਉਤਰਸ ਪਾਰ।
ਜੇ ਕੋਈ ਕਹੇ ਮੈਂ ਨਿਗੁਰਾ ਹੀ ਸੰਸਾਰ ਤੋਂ ਪਾਰ ਹੋ ਜਾਵਾਂਗਾ, ਮੁਕਤ ਹੋ ਜਾਵਾਂਗਾ, ਕੋਈ ਪਾਰ ਨਹੀਂ ਹੋ ਸਕਦਾ। ਸੋ ਗੁਰੂ ਵਾਲੇ ਬਣ ਕੇ ਪਾਰ ਹੋਈਦਾ। ਪਿਛਲੇ ਲੋਕ ਰਿਸ਼ੀਆਂ ਮੁਨੀਆਂ ਨੂੰ ਗੁਰੂ ਧਾਰਦੇ ਸਨ। ਸ੍ਰੀ Guru_Gobind_Singh ਸਾਹਿਬ ਨੂੰ ਦਸਮ ਸਰੂਪ ਧਾਰ ਕੇ ਕਿਹਾ ਕਿ ਲੋਕ ਪੈਰ ਧੋ ਧੋ ਕੇ ਪਿਆਈ ਜਾਣਗੇ, ਆਪ ਸਮਰੱਥ ਨਹੀਂ ਹੋਣਗੇ, ਜੀਆਂ ਦੀ ਕਲਿਆਣ ਨਹੀਂ ਕਰ ਸਕਣਗੇ। ਇਸ ਕਰਕੇ ਮਹਾਰਾਜ ਪੰਜਾਂ ਸਿੱਖਾਂ ਦੇ ਸੀਸ ਲੈ ਕੇ ਪੰਚਾਇਤੀ ਅਸੂਲ ਬਣਾਇਆ। ਉਹਨਾਂ ਦੇ ਸੀਸ ਲੈ ਕੇ ਫੇਰ ਸਰਜੀਤ ਕੀਤਾ ਮਹਾਰਾਜ ਜੀ ਨੇ। ਸਰਜੀਤ ਕਰਕੇ ਆਪ ਅੰਮ੍ਰਿਤ ਬਣਾ ਕੇ ਪੰਜਾਂ ਨੂੰ ਛਕਾਇਆ। ਜਦੋਂ ਪੰਜ ਛਕ ਚੁੱਕੇ, ਉਸ ਵੇਲੇ ਸਾਧ ਸੰਗਤ ਜੀ ਗੁਰੂ ਕਲਗੀਧਰ ਆਪ ਖੜੇ ਹੋ ਗਏ ਹੱਥ ਜੋੜ ਕੇ, ਕਹਿਣ ਲੱਗੇ ਖਾਲਸਾ ਜੀ, ਜਿਵੇਂ ਤੁਹਾਨੂੰ ਅਸੀਂ ਅੰਮ੍ਰਿਤ ਦਿੱਤਾ ਹੈ, ਇਵੇਂ ਸਾਨੂੰ ਅੰਮ੍ਰਿਤ ਦੀ ਦਾਤ ਦਿਓ। ਕਹਿਣ ਲੱਗੇ ਸਿੰਘ ਮਹਾਰਾਜ, ਹੈਰਾਨੀ ਦੀ ਗੱਲ ਹੈ, ਤੁਸੀਂ ਅਵਿਨਾਸੀ ਹੋਏ, ਤੁਸੀਂ ਮਹਾਰਾਜ ਨੀਵਿਆਂ ਨੂੰ ਉੱਚੇ ਕਰਨ ਵਾਲੇ ਹੋਏ, ਅਸੀਂ ਮਹਾਰਾਜ ਜੂਨਾਂ 'ਚ ਭਰਮਣ ਵਾਲੇ ਹੋਏ, ਅਸੀਂ ਤੁਹਾਨੂੰ ਅੰਮ੍ਰਿਤ ਦੀ ਦਾਤ ਕਿਵੇਂ ਦੇ ਸਕਦੇ ਹਾਂ? ਮਹਾਰਾਜ ਕਹਿੰਦੇ ਨਹੀਂ, ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੀ ਇਉਂ ਹੈ। ਹੁਣ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ ਬਣਨਾ ਹੈ, ਆਪ ਹੀ ਗੁਰੂ ਹੈ ਤੇ ਆਪ ਹੀ ਸਿੱਖ ਬਣਨਾ ਹੈ। ਗੁਰੂ ਸਿੱਖ, ਸਿੱਖ ਗੁਰੂ ਹੈ, ਏਕੋ ਗੁਰੂ ਉਪਦੇਸ਼ ਚਲਾਏ। ਇਸ ਨੂੰ ਕਾਇਮ ਕਰਨਾ ਹੈ ਅਸੂਲ ਨੂੰ।
ਇਹ ਸੁਣ ਕਰਕੇ ਪੰਜ ਪਿਆਰੇ ਬਿਸਮਾਦ ਹੋ ਗਏ। ਕਲਗੀਧਰ ਸੱਚੇ ਪਾਤਸ਼ਾਹ ਜੀ ਜਦੋਂ ਖੜੇ ਅੰਮ੍ਰਿਤ ਮੰਗ ਰਹੇ ਹੈ, ਉਸ ਵੇਲੇ ਪੰਜਾਂ ਨੇ ਅੰਮ੍ਰਿਤ ਤਿਆਰ ਕੀਤਾ। ਤਿਆਰ ਕਰਕੇ ਸਤਿਗੁਰੂ ਮਹਾਰਾਜ ਸਾਹਿਬ ਨੂੰ ਅੰਮ੍ਰਿਤ ਛਕਾਇਆ। ਵੇਖ ਕੇ ਸਾਰੀ ਦੁਨੀਆ ਬਿਸਮਾਦ ਹੋ ਗਈ। ਭਾਈ ਭੰਗੂ ਨੇ ਤਾਂ ਇਉਂ ਲਿਖਿਆ ਵੀ ਅੱਸੀ ਹਜ਼ਾਰ ਸਿੰਘਾਂ ਨੇ ਅੰਮ੍ਰਿਤ ਉਸ ਵੇਲੇ ਛਕਿਆ। ਗੁਰੂ ਮਹਾਰਾਜ ਸਾਹਿਬ ਦੇ ਅੰਮ੍ਰਿਤ ਛਕਣ ਤੋਂ ਇੰਨੀ ਖੁਸ਼ੀ ਹੋਈ। ਅਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਬਾਬਾ ਸਪੂਰਨ ਸਿੰਘ ਜੀ ਜਿਹੜੇ ਸੋਢੀਆਂ ਦੇ ਵਿੱਚੋਂ ਹੋਏ ਹੈ, ਉਹਨਾਂ ਨੇ ਇਸ ਪ੍ਰਕਾਰ ਬਚਨ ਕੀਤੇ ਸੰਤ ਭਿੰਡਰਾਂ ਵਾਲਿਆਂ ਨਾਲ। ਕਹਿਣ ਲੱਗੇ ਜੀ ਸਤਿਗੁਰੂ ਕਲਗੀਧਰ ਜਦੋਂ ਅੰਮ੍ਰਿਤ ਛਕਿਆ, ਮਾਤਾ ਵੀ ਉਸ ਵੇਲੇ ਵਿਰਾਗ ਚ ਆ ਗਈਆਂ, ਸਾਹਿਬਜ਼ਾਦੇ ਵਿਰਾਗ ਚ ਆ ਗਏ। ਸਾਹਿਬਜ਼ਾਦਿਆਂ ਨੇ ਮਾਤਾ ਨੂੰ ਸਾਰਿਆਂ ਨੂੰ ਗੁਰੂ ਕਾ ਅੰਮ੍ਰਿਤ ਛਕਿਆ। ਮਾਤਾ ਨਾਨਕੀ ਜੀ ਵੀ ਉਦੋਂ ਜਿਉਂਦੀ ਸੀ, ਗੁਰੂ ਤੇਗ ਬਹਾਦਰ ਸਾਹਿਬ ਦੀ ਮਾਤਾ, ਤੇ ਉਹ ਸਾਰਿਆਂ ਨੂੰ ਅੰਮ੍ਰਿਤਪਾਨ ਕੀਤਾ ਉਸ ਵੇਲੇ। ਇਹ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਅੰਮ੍ਰਿਤ ਛਕਣ ਤੋਂ ਇੰਨੀ ਖੁਸ਼ੀ ਹੋਈ। ਇਸ ਪ੍ਰਕਾਰ ਤਾਂਬੇ ਦਾ ਪੱਤਰਾ ਵੀ ਨਿਕਲਿਆ ਸੀ। ਮਹਾਰਾਜ ਸੰਤ ਬਾਬਾ ਅਤਰ ਸਿੰਘ ਸਾਹਿਬ ਜੀ ਮਸਤੂਆਣੇ ਵਾਲਿਆਂ ਨੇ ਉਸ ਦੇ ਦਰਸ਼ਨ ਕੀਤੇ ਸੀ। ਨਵੀਂ ਇਮਾਰਤ ਬਣਾਉਣ ਵੇਲੇ ਪਤਾ ਨਹੀਂ ਉਹ ਪੁਜਾਰੀ ਕਿਸ ਪਾਸੇ ਲੈ ਗਏ ਹਨ। ਇਸ ਪ੍ਰਕਾਰ ਸਾਧ ਸੰਗਤ ਵਿੱਚ ਚਾਰ ਸਾਹਿਬਜ਼ਾਦੇ ਅੰਮ੍ਰਿਤ ਛਕਣਾ ਤੇ ਮਾਤਾਵਾਂ ਦਾ ਅੰਮ੍ਰਿਤ ਛਕਣਾ ਲਿਖਿਆ ਹੋਇਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਸਾਰੇ ਮੋਹਿਤ ਹੋ ਗਏ ਜਦੋਂ ਗੁਰੂ ਸਾਹਿਬ ਨੇ ਅੰਮ੍ਰਿਤ ਛਕਿਆ। ਔਰੰਗਜ਼ੇਬ ਨੂੰ ਰਿਪੋਰਟ ਪਹੁੰਚੀ ਕਿ ਵੀਹ ਹਜ਼ਾਰ ਸਾਰਿਆਂ ਨੂੰ ਜਾਤ ਪਾਤ ਛੱਡ ਕੇ ਖਾਲਸਾ ਰੂਪ ਬਣ ਗਏ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਸਤਿਗੁਰੂ ਜੀ ਨੇ ਦੁਨੀਆ ਦੇ ਸਾਰੇ ਵਹਿਮ ਚੱਕਣ ਵਾਸਤੇ ਇਹ ਮਰਿਆਦਾ ਕਾਇਮ ਕਰਤੀ ਵੀ ਜਿਸਨ ਭਾਈ ਸਿੱਖ ਬਣਨਾ ਪ੍ਰਥਮ ਰਹਿਤ ਜੇ ਜਾਨ ਖੰਡੇ ਕਾ ਅੰਮ੍ਰਿਤ ਛਕੇ, ਸੋਈ ਸਿੰਘ ਪ੍ਰਧਾਨ ਅਵਰ ਨਾ ਪਾਹੁਲ ਜੋ ਲਏ। ਉਹ ਸਿੰਘ ਹੈ ਮੁਖੀ ਜਿਹੜਾ ਹੋਰ ਕਿਸੇ ਦੀ ਚਰਨ ਘੌਲ ਨਾ ਲਵੇ ਅਤੇ ਖੰਡੇ ਦਾ ਅੰਮ੍ਰਿਤ ਛਕੇ, ਇਹ ਪਹਿਲੀ ਰਹਿਤ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਸਾਹਿਬ ਨੇ ਹੁਣ ਮਰਜ਼ਾਦਾ ਅੱਗੇ ਨੂੰ ਇਹ ਤੋਰਤੀ ਵੀ ਜਿਹਨੇ ਗੁਰੂ ਵਾਲਾ ਬਣਨਾ ਉਹ ਖੰਡੇ ਦਾ ਅੰਮ੍ਰਿਤ ਛਕੇ ਪੰਜਾਂ ਪਿਆਰਿਆਂ ਤੋਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੇ ਉੱਤੇ ਯਕੀਨ ਕਰਕੇ ਮੁਕਤ ਹੋਵੇ, ਪੰਜ ਕਕਾਰ ਦੀ ਰਹਿਤ ਰੱਖੇ, ਬਜਰ ਕੁਰਹਿਤ ਤੋਂ ਬਚ ਕੇ ਰਹੇ, ਹੁੱਕਾ ਹਜਾਮਤ ਹਲਾਲੋ ਹਰਾਮ ਵਾਰੀ ਸ਼ੇਖਨਾ ਕਰਦ ਰੂਹ ਸਿਆਹ ਫਾਮ। ਇੱਕ ਤਾਂ ਕਹਿੰਦੇ ਤਮਾਕੂ ਨਾ ਪੀਵੇ, ਆਹ ਜਰਦਾ ਜਿਹੜਾ ਅੱਜ ਕੱਲ੍ਹ ਫੱਕਦੇ ਹੈ ਤਮਾਕੂ ਨੂੰ, ਅਤੇ ਸਿਗਰਟ ਨਾ ਪੀਵੇ, ਨਸਵਾਰ ਨਾ ਲਵੇ ਅਤੇ ਹਜਾਮਤ ਨਾ ਕਰਾਵੇ, ਸਾਬਤ ਸੂਰਤ ਰੱਖੇ, ਹਲਾਲੋ ਹਲਾਲ ਮੁਸਲਮਾਨ ਦਾ ਕੁੱਠਾ ਮਾਸ ਨਾ ਖਾਵੇ, ਹਰਾਮ ਪਰਾਈਆਂ ਇਸਤਰੀਆਂ ਨੂੰ ਵੱਡੀਆਂ ਨੂੰ ਭੈਣਾਂ ਜਾਣੇ, ਛੋਟੀਆਂ ਨੂੰ ਧੀਆਂ ਜਾਣੇ, ਵੱਡੀਆਂ ਨੂੰ ਮਾਵਾਂ ਜਾਣੇ, ਇਵੇਂ ਬੀਬੀਆਂ ਵੱਡਿਆਂ ਨੂੰ ਪਿਤਾ ਸਮਝਣ।
ਅਤੇ ਛੋਟਿਆਂ ਨੂੰ ਪੁੱਤਰ ਸਮਝਣ, ਬਰਾਬਰ ਦਿਆਂ ਨੂੰ ਭਾਈ ਸਮਝਣ। ਜੋ ਮਾਪਿਆਂ ਨੂੰ ਪਤੀ ਦਿੱਤਾ ਅੰਮ੍ਰਿਤਧਾਰੀ ਹੋਵੇ, ਰਹਿਤ ਰੱਖੇ, ਉਹਨੂੰ ਪਰਮੇਸ਼ਰ ਜਾਣ ਕੇ ਸੱਤ ਵਿੱਚ ਪੂਰੀਆਂ ਕਾਇਮ ਰਹਿਣ, ਪਤੀਵਰ ਧਰਮ ਰੱਖਣ। ਇਹ ਪੁਰਖਾਂ ਤੇ ਇਸਤਰੀਆਂ ਵਾਸਤੇ ਹੁਕਮ ਸੱਚੇ ਪਾਤਸ਼ਾਹ ਨੇ ਦੇ ਦਿੱਤਾ। ਇਹ ਕੁਰਹਿਤਾਂ ਤੋਂ ਬਚਾਉਣ ਵਾਸਤੇ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ। ਸੋ ਇਸ ਤਰ੍ਹਾਂ ਦੀ ਰਹਿਤ ਰੱਖ ਕੇ ਭਾਈ ਸਿੱਖ ਬਣਨਾ ਹੈ। ਅੱਜ ਅੰਮ੍ਰਿਤ ਤਿਆਰ ਹੋਵੇਗਾ। ਜਿਨ੍ਹਾਂ ਅਭਿਲਾਖੀਆਂ ਨੂੰ ਭਾਗ ਹਨ, ਉਹ ਗੁਰੂ ਕੇ ਜਹਾਜ਼ ਤੇ ਚੜ੍ਹ ਕੇ ਗੁਰੂ ਨਾਨਕ ਸਾਹਿਬ, Guru_Gobind_Singh ਸਾਹਿਬ ਦੀ ਸਿੱਖੀ ਦੇ ਨਾਲ ਆਪਣਾ ਗੰਢ ਪਾ ਲੈਣ। ਨਹੀਂ ਤਾਂ ਭਾਈ ਨਿਗੁਰਿਆਂ ਨੂੰ ਪਤਾ ਨਹੀਂ ਕਿੰਨੇ ਜਨਮ ਭਰਮਣਾ ਪਵੇਗਾ।
ਗੁਰ ਕੇ ਚਰਨ ਹਿਰਦੈ ਲੈ ਧਾਰ।
ਸਤਿਗੁਰੂ ਸਾਹਿਬ ਦੇ ਚਰਨ ਜੋ ਪੂਜਨੀਕ ਸ਼ਬਦ ਰੂਪ ਹੈ, ਉਹਨਾਂ ਨੂੰ ਹਿਰਦੇ 'ਚ ਲੈ ਕੇ ਧਾਰਨ ਕਰੋ, ਵਸਾਓ।
ਮਤ ਕੋ ਭਰਮ ਭੁੱਲੈ ਸੰਸਾਰ।
ਇਹ ਮਤਾਂ ਕੋਈ ਭੁੱਲ ਨਾ ਜਾਵੇ ਭਰਮ 'ਚ ਸੰਸਾਰ ਦੇ ਵਿੱਚ ਜੀਵ।
ਗੁਰ ਬਿਨ ਕੋਈ ਨਾ ਉਤਰਸ ਪਾਰ।
ਤੇ ਅਸੀਂ ਗੁਰੂ ਮਹਾਰਾਜ ਸਾਹਿਬ ਜੀ ਨੇ ਜੋ ਦਸ ਜਾਮੇ ਧਾਰ ਕੇ ਅੰਮ੍ਰਿਤ ਦੀ ਦਾਤ ਦਿੱਤੀ ਹੈ, ਇਸ ਮਰਜ਼ਾਦਾ ਤੋਂ ਬਗੈਰ ਅਸੀਂ ਗੁਰੂ ਵਾਲੇ ਬਣ ਗਏ ਹਾਂ। ਉਹ ਸਤਿਗੁਰਾਂ ਤੋਂ ਬਗੈਰ ਕੋਈ ਸੰਸਾਰ ਸੁਣ ਤੋਂ ਪਾਰ ਨਹੀਂ ਉਤਰ ਸਕੇਗਾ, ਮੁਕਤ ਨਹੀਂ ਹੋ ਸਕੇਗਾ। ਇਹ ਮੋਹਰ ਛਾਪ ਲਾਤੀ ਹੈ ਖੰਡੇ ਦੇ ਅੰਮ੍ਰਿਤ ਦੀ ਮਹਾਰਾਜ ਨੂੰ ਗੁਰੂ ਧਾਰਨ ਵਾਸਤੇ।
ਰਹਾਉ ਭੂਲੇ ਕੋ ਗੁਰ ਮਾਰਗ ਪਾਇਆ।
ਭੁੱਲੇ ਹੋਏ ਜੀਵ ਜਿਹੜੇ ਆ ਚੁਰਾਸੀ ਲੱਖ ਜੂਨ ਚ ਭਰਮਦੇ ਫਿਰਦੇ, ਉਹਨਾਂ ਨੂੰ ਗੁਰੂ ਮਹਾਰਾਜ ਸਾਹਿਬ ਨੇ ਭਾਵ ਭਗਤੀ ਗਿਆਨ ਦੇ ਸਿੱਖੀ ਦੇ ਮਾਰਗ 'ਚ ਪਾਇਆ ਹੈ।
ਅਵਰ ਤਿਆਗ ਹਰ ਭਗਤੀ ਲਾਇਆ।
ਹੋਰ ਸਭ ਤਿਆਗ ਦਿੱਤੇ ਹਨ। ਦੇਵੀ ਦੇਵਤਿਆਂ ਦੀ ਕਿਸੇ ਦੀ ਉਪਾਸਨਾ ਨਹੀਂ ਕਰਨੀ, ਪਰਮੇਸ਼ਰ ਦੀ ਭਗਤੀ 'ਚ ਲਾਤਾ ਹੈ। ਕੀ ਬੋਲਦੇ ਹੋ ਬਈ ਤੁਸੀਂ? ਦੱਸੋ, ਦੱਸੋ ਕੀ ਹੈ? ਤੁਕ 'ਚ ਫਰਕ ਆ ਕੋਈ?
ਉਹ ਕਾਹਨੂੰ ਰਹਿ ਗਈ ਬਾਬਾ, ਉਹ ਪੜੀਆਂ ਸੀ ਤੁਕਾਂ ਪਹਿਲੀਆਂ।
ਜਿਹੜੀ ਤੁਸੀਂ ਇਹਦਾ ਅਰਥ ਕੀਤਾ ਮਹਾਰਾਜ, ਤੁਸੀਂ ਸੁੱਤੇ ਹੋਵੋਗੇ, ਬਰਾਜੇ ਹੋਵੋਗੇ। ਚਲੋ
ਅਵਰ ਤਿਆਗ ਹਰ ਭਗਤੀ ਲਾਇਆ।
ਏਕਤਾ ਵਾਲੀ ਨਿਗਾਹ ਨਾਲ ਵੇਖਿਆ ਕਰ, ਹਰੀ ਸਿੰਘ ਕੀ ਕਰਦਾ, ਟੋਕਦਾ ਰਹਿਣਾ।
ਅਵਰ ਤਿਆਗ ਹਰ ਭਗਤੀ ਲਾਇਆ।
ਅਵਰ ਤਿਆਗ ਹਰ ਭਗਤੀ ਲਾਇਆ, ਹੋਰ ਸਭ ਪਾਸਿਆਂ ਤੋਂ ਛੁਡਾ ਕੇ ਪਰਮੇਸ਼ਰ ਦੀ ਭਗਤੀ 'ਚ ਲਾਤਾ ਹੈ।
ਜਨਮ ਮਰਨ ਕੀ ਤਰਾਸ ਮਿਟਾਈ।
ਸਤਿਗੁਰੂ ਜੀ ਨੇ ਜੰਮਣ ਮਰਨ ਦਾ ਜਿਹੜਾ ਡਰ ਸੀ ਇਹ ਹਿਰਦਿਆਂ ਚੋਂ ਮੇਟ ਦਿੱਤਾ ਹੈ।
ਗੁਰ ਪੂਰੇ ਕੀ ਬੇਅੰਤ ਵਡਾਈ।
ਇਹ ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਦੀ ਬੇਅੰਤ ਵਡਾਈ ਹੈ, ਕਥਨ ਕੀਤੀ ਨਹੀਂ ਜਾਂਦੀ।
ਗੁਰ ਪ੍ਰਸਾਦ ਊਰਧ ਕਮਲ ਵਿਗਾਸ।
ਸਤਿਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜਾ ਉਹਦਾ ਮੂਧਾ ਕਵਲ ਹੈ, ਰਿਦਾ ਕਵਲ ਜੋਗੀਆਂ ਦੇ ਮਤ ਅਨੁਸਾਰ, ਉਹ ਪ੍ਰਾਣਾ ਜਾਮ ਕਰਕੇ ਸਾਧ ਸੰਗਤ ਜੀ ਆਪਣੇ ਜਿਹੜੀ ਹਿਰਦੇ ਦੇ ਵਿੱਚ ਪੌਣ ਹੈ, ਅਪਾਨ ਬਾਜੂ ਜੋ ਮੂਲ ਦੁਆਰੇ 'ਚ ਹੈ, ਇਹਨਾਂ ਨੂੰ ਦੋਹਾਂ ਨੂੰ ਰੋਕ ਕੇ ਜਿਵੇਂ ਰਬੜ 'ਚ ਫੂਕ ਭਰਦੀ ਉਹ ਸਿੱਧੀ ਹੋ ਜਾਂਦੀ ਹੈ।
ਇਹ ਹਿਰਦੇ ਕਵਲ ਦੇ ਚ ਅਪਾਨ ਬਾਜੂ ਨੂੰ ਤੇ ਪ੍ਰਾਣਾਂ ਦੇ ਤਾਈਂ ਰੋਕ ਕਰਕੇ ਚਲਾਉਂਦੇ ਹੈ, ਇਉਂ ਸਿੱਧਾ ਕਵਲ ਹੋ ਜਾਂਦਾ ਹੈ। ਸਿੱਧਾ ਕਵਲ ਹੋਣੇ ਤੇ ਉਹਨਾਂ ਨੂੰ ਬਾਦੀ ਤੇ ਪਿੱਤ ਤੇ ਕਫ ਰੋਗ ਨਹੀਂ ਹੁੰਦੇ। ਉਹਦੇ 'ਚ ਯੋਗਾਨੰਦ ਜਿਹੜੀ ਮਿੱਠੀ ਕਫ ਹੈ ਨਾ ਦਸਵੇਂ ਦੁਆਰ ਤੋਂ ਡਿੱਗਦੀ, ਸਾਰਿਆਂ ਦੀ ਜਠਰਾਗਨੀ ਡਿੱਗਦੀ ਹੈ, ਉਹਨਾਂ ਦੇ ਹਿਰਦੇ 'ਚ ਪੈਣ ਲੱਗ ਜਾਂਦੀ ਹੈ। ਇਸ ਕਰਕੇ ਲੰਮੀ ਉਮਰ ਵਾਲੇ ਵੀ ਹੋ ਜਾਂਦੇ ਹੈ। ਇਹ ਹੈ ਜੋਗੀਆਂ ਦੇ ਕਵਲ ਦੇ ਸਿੱਧਾ ਕਰਨ ਦਾ ਫਲ। ਇਧਰ ਗੁਰਮਤਿ ਅਨੁਸਾਰ ਸੁਣੋ,
ਗੁਰ ਪ੍ਰਸਾਦ ਊਰਧ ਕਮਲ ਵਿਗਾਸ।
ਸਤਿਗੁਰਾਂ ਦੀ ਕਿਰਪਾ ਕਰਕੇ ਉਹ ਮੂਧਾ ਕਵਲ ਕੀ ਹੈ ਜਿਹੜਾ ਬੇਮੁਖ ਹੈ, ਅਵਿਦਿਆ ਰੂਪੀ ਰਾਤ ਕਰਕੇ ਜਿਹੜਾ ਮਨ ਵਾਹਿਗੁਰੂ ਤੋਂ ਬੇਮੁਖ ਹੋਇਆ ਹੋਇਆ। ਗੁਰੂ ਸਾਹਿਬ ਸੂਰਜ ਦੀ ਨਿਆਈ ਹੈ ਜਦੋਂ ਪ੍ਰਕਾਸ਼ ਕਰਦੇ ਹੈ, ਮੂਧਾ ਹਿਰਦਾ ਕਵਲ ਜਿਹੜਾ ਸਨਮੁਖ ਹੋ ਜਾਂਦਾ, ਇਹਦੇ 'ਚ ਕਰੁਣਾ ਮੈਤਰੀ ਮੋਤਾ ਪੇਖਿਆ, ਇਹ ਪੰਖੜੀਆਂ ਖਿੜ ਆਉਂਦੀਆਂ ਹਨਗੀਆਂ, ਪਰਮੇਸ਼ਰ ਦਾ ਆਨੰਦ ਰੂਪੀ ਮਹਿਕ ਨਿਕਲ ਆਉਂਦੀ ਹੈ। ਅਤੇ ਫੇਰ ਸਾਧ ਸੰਗਤ ਜੀ ਵਾਸਨਾ ਰੂਪੀ ਬਾਦੀ ਨਹੀਂ ਰਹਿੰਦੀ, ਫੇਰ ਕਫ ਕਾਮ ਰੂਪੀ ਕਫ ਨਹੀਂ ਰਹਿੰਦੀ, ਅਤੇ ਪਾਪਾ ਰੂਪੀ ਪਿੱਤ ਨਹੀਂ ਰਹਿੰਦੀ, ਰੁਦਰ ਵਿਕਾਰ ਰੋਸ ਨਹੀਂ ਰਹਿੰਦਾ ਹੈ। ਇਸ ਪ੍ਰਕਾਰ ਤੇ ਲੰਮੀ ਉਮਰ ਹੋਣ ਨੂੰ ਜੀਵਨ ਮੁਕਤ ਹੋ ਜਾਂਦਾ, ਕਦੇ ਮਰਦਾ ਹੀ ਨਹੀਂ ਉਨਾਸੀ ਪਦ ਨੂੰ ਪਾ ਕੇ। ਇਸ ਪ੍ਰਕਾਰ ਮੂਧਾ ਕਵਲ ਸਨਮੁਖ ਜਿਹੜਾ ਹੋਣਾ ਇਹ ਖਿੜ ਆਉਂਦਾ ਗੁਰਾਂ ਦੀ ਕਿਰਪਾ ਕਰਕੇ।
ਅੰਧਕਾਰ ਮਹਿ ਭਇਆ ਪ੍ਰਗਾਸ।
ਅੰਧਕਾਰ ਜੋ ਅਗਿਆਨ ਦਾ ਹਨੇਰਾ ਹੈ, ਕਰੋੜਾਂ ਸੂਰਜਾਂ ਦੇ ਚੜ੍ਹਨੇ ਕਰਕੇ ਵੀ ਮਿਟਦਾ ਨਹੀਂ ਹੈ, ਉਸ ਦੇ 'ਚ ਹਨੇਰਾ ਸਾਰਾ ਗਿਆਨ ਦਾ ਚੱਕਿਆ ਜਾਂਦਾ ਹੈ, ਬ੍ਰਹਮ ਗਿਆਨ ਦਾ ਪ੍ਰਕਾਸ਼ ਹੋ ਗਿਆ ਹੈ।
ਜਿਨ ਕੀਆ ਸੋ ਗੁਰ ਤੇ ਜਾਣਿਆ।
ਜਿਸ ਵਾਹਿਗੁਰੂ ਨੇ ਸਾਰਾ ਸੰਸਾਰ ਪੈਦਾ ਕੀਤਾ ਹੈ, ਉਹ ਸਤਿਗੁਰਾਂ ਦੁਆਰਾ ਜਾਣ ਲਿਆ ਹੈ।
ਗੁਰ ਕਿਰਪਾ ਤੇ ਮੁਗਧ ਮਨ ਮਾਨਿਆ।
ਸਤਿਗੁਰੂ ਦੀ ਕਿਰਪਾ ਕਰਕੇ ਜਿਹੜਾ ਮੂਰਖ ਮਨ ਹੈ, ਸ਼ਾਸਤਰ ਗਿਆਨ ਤੋਂ ਹੀਣਾ ਅਤੇ ਬਿਹਾਰਾਂ ਵੱਲੋਂ ਵੀ ਮੁਗਧ, ਪਰਮਾਰਥ ਵੱਲੋਂ ਵੀ ਮੁਗਧ, ਗੁਰ ਕਿਰਪਾ ਤੇ
ਗੁਰ ਕਿਰਪਾ ਤੇ ਮੁਗਧ ਮਨ ਮਾਨਿਆ।
ਇਹ ਮੂਰਖ ਜਿਹੜਾ ਮਨ ਸੀ ਇਹ ਗਿਆਨ ਦੇ ਚ ਮੰਨ ਗਿਆ ਗੁਰਾਂ ਦੀ ਕਿਰਪਾ ਹੋਣੇ ਕਰਕੇ।
ਗੁਰ ਕਰਤਾ ਗੁਰ ਕਰਨੈ ਜੋਗ।
ਗੁਰੂ ਸਾਹਿਬ ਜੀ ਤਾਂ ਕਰਤਾ ਜਗਤ ਨੂੰ ਰਚਣ ਵਾਲੇ ਹੈ। ਗੁਰੂ ਸਾਹਿਬ ਸਾਰਿਆਂ ਦੀ ਪਾਲਣਾ ਕਰਨ ਯੋਗ ਹਨ, ਈਸ਼ਰ ਰੂਪ ਹੈ। ਗੁਰੂ ਸਾਹਿਬ ਕਰਤੇ ਹੈ ਨਾਮ ਦੀ ਦਾਤ ਨੂੰ ਦੇਣ ਵਾਲੇ। ਗੁਰੂ ਸਾਹਿਬ ਸਿੱਖਾਂ ਦੀ ਕਲਿਆਣ ਕਰਨ ਦੇ ਯੋਗ ਲਾਇਕ ਹਨ।
ਗੁਰ ਪਰਮੇਸ਼ਰ ਹੈ ਭੀ ਹੋਗ।
ਗੁਰੂ ਸਾਹਿਬ ਤਾਂ ਆਪ ਪਰਮੇਸ਼ਰ ਹੁਣ ਵਰਤਮਾਨ ਸਮੇਂ 'ਚ ਹੈ, ਵੀ ਪਿੱਛੇ ਭੂਤਕਾਲ 'ਚ ਸਹੀਏ ਤੇ ਅੱਗੇ ਨੂੰ ਭਵਿੱਖਤ ਕਾਲ ਨੂੰ ਹੋਗ ਹੋਣਗੇ। ਅਕਾਲ ਪੁਰਖ ਦੀ ਜੋਤ ਹਨ ਗੁਰੂ ਸਾਹਿਬ ਜੀ।
ਕਹੋ ਨਾਨਕ ਪ੍ਰਭ ਇਹ ਜਨਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਵਾਹਿਗੁਰੂ ਨੇ ਗੁਰੂ ਸਰੂਪ ਧਾਰ ਕੇ ਸੰਸਾਰ ਨੂੰ ਜਣਾ ਦਿੱਤਾ ਹੈ।
ਬਿਨ ਗੁਰ ਮੁਕਤ ਨਾ ਪਾਈਐ ਭਾਈ।
ਸਤਿਗੁਰੂ ਧਾਰੇ ਤੋਂ ਬਗੈਰ ਭਾਈ ਕੋਈ ਮੁਕਤੀ ਨਹੀਂ ਪਾ ਸਕਦਾ। ਇਸ ਕਰਕੇ ਗੁਰੂ ਵਾਲੇ ਸਭ ਨੂੰ ਹੋਣਾ ਚਾਹੀਦਾ ਹੈ। ਤੇ ਸਤਿਗੁਰੂ ਬਾਝੋਂ ਗੁਰ ਨਹੀਂ ਕੋਈ, ਤੀਜੇ ਪਾਤਸ਼ਾਹ ਨੇ ਕਿਹਾ ਸਤਿਗੁਰਾਂ ਬਗੈਰ ਗੁਰੂ ਨਹੀਂ ਹੋਏ ਕੋਈ ਹੋ ਸਕਦਾ। ਨਿਗੁਰੇ ਕਾ ਹੈ ਨਾਮ ਬੁਰਾ, ਨਿਗੁਰਿਆਂ ਦਾ ਤਾਂ ਨਾਂ ਹੀ ਲੈਣਾ ਬੁਰਾ ਹੈ। ਗੋਰਖਨਾਥ ਵੇਖ ਲਓ, ਭਾਵੇਂ ਗੁਰੂ ਸੀ, ਸਿੱਧ ਸਾਰੇ ਚੇਲੇ ਸੀ, ਉਹਨਾਂ ਨੂੰ ਵੀ ਸੱਚੇ ਪਾਤਸ਼ਾਹ ਨੇ ਕਿਹਾ, ਸਾਧਕ ਸਿੱਧ ਗੁਰੂ ਉਹ ਚੇਲੇ ਖੋਜਤ ਫਿਰੈ ਫਰਮਾਣਾ, ਮੰਗੈ ਨਾਮ ਪਾਏ ਭਿਖਾ ਤੇ ਦਰਸ਼ਨ ਕੋ ਕੁਰਬਾਣਾ। ਐਡੇ ਐਡੇ ਤਪੱਸਿਆ ਵਾਲੇ ਜਿਹੜੇ ਹਜ਼ਾਰਾਂ ਵਰਿਆਂ ਦੀ ਉਮਰ ਵਾਲੇ ਸੀ, ਗੁਰੂ ਬਣੇ ਬੈਠੇ ਸੀ, ਉਹਨਾਂ ਨੂੰ ਵੀ ਗੁਰੂ ਸੱਚੇ ਪਾਤਸ਼ਾਹ ਦੀ ਸਿੱਖਿਆ ਲੈਣੀ ਪਈ, ਝੁਕਣਾ ਪਿਆ, ਉਹਨੂੰ ਮੰਨਣਾ ਪਿਆ ਕਿ ਆਪ ਦਾ ਸ਼ਬਦ ਮੰਨੇ ਬਿਨਾਂ ਅਸੀਂ ਗੁਰੂ ਵਾਲੇ ਨਹੀਂ ਹੋ ਸਕਦੇ। ਇਹ ਹੈ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਦੀ ਵਡਿਆਈ। ਜੋ ਬੜੇ ਬੜੇ ਆਪਣੇ ਆਪ ਨੂੰ ਕਹਾਉਣ ਵਾਲੇ ਸੀ, ਉਹਨਾਂ ਨੂੰ ਸਾਰਿਆਂ ਨੂੰ ਗੁਰਮਤਿ ਨੂੰ ਧਾਰਨਾ ਪਿਆ।
ਬਿਨ ਗੁਰ ਮੁਕਤ ਨਾ ਪਾਈਐ ਭਾਈ।
ਇਹ ਭਾਈ ਸਤਿਗੁਰੂ ਸਾਹਿਬ ਦੀ ਸ਼ਰਨ ਤੋਂ ਬਗੈਰ ਮੁਕਤ ਨਹੀਂ ਕੋਈ ਪਾ ਸਕਦਾ ਹੈ।
ਗੋਂਡ ਮਹੱਲਾ ਪੰਜਵਾ।
ਇਹ ਗਿਣਾਈ ਹੈ ਪਰਮੇਸ਼ਰ ਨੇ ਕਿ ਸਤਿਗੁਰਾਂ ਤੋਂ ਬਗੈਰ ਮੁਕਤ ਨਹੀਂ ਹੋ ਸਕਦਾ ਕੋਈ।
ਗੋਂਡ ਮਹੱਲਾ ਪੰਜਵਾ। ਗੁਰੂ ਗੁਰੂ ਗੁਰ ਕਰ ਮਨ ਮੋਰ।
ਫਿਰ ਮੇਰੇ ਪਿਆਰੇ ਮਨਾ, ਗੁਰੂ ਜੋ ਮਨ ਕਰਕੇ ਵੀ ਗੁਰੂ ਦਾ ਜਾਪ ਕਰ, ਬਾਣੀ ਕਰਕੇ ਵੀ ਗੁਰੂ ਦਾ ਜਾਪ ਕਰ, ਰੋਮ ਰੋਮ ਕਰਕੇ ਵੀ, ਸਰੀਰ ਕਰਕੇ ਵੀ ਗੁਰੂ ਦਾ ਜਾਪ ਕਰ। ਹੇ ਮੇਰੇ ਪਿਆਰੇ ਮਨਾ, ਗੁਰੂ ਜੋ ਵੱਡੇ ਹਨ, ਗੁਰੂ ਜੋ ਚੇਤਨ ਸਰੂਪ ਹਨ। ਗੋ ਗ੍ਰੀ ਧਾਤੂ ਤੋਂ ਬਣਿਆ ਗੁਰੂ ਸ਼ਬਦ ਹੈ। ਗ੍ਰੀ ਨਾਮ ਹੈ ਨਿਗਲਣ ਦਾ, ਅਗਿਆਨ ਨੂੰ ਨਿਗਲ ਲੈਣ ਵਾਲੇ ਹੈ। ਗਿਰ ਨਾਮ ਬਾਣੀ ਦਾ, ਬਾਣੀ ਸਰੂਪ ਹੈ। ਗਿਰ ਨਾਮ ਵੱਡੇ ਦਾ ਹੈ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਾ ਰਾਖੀ ਮੇਰੀ। ਅਤੇ ਗਿਰ ਸਾਧ ਸੰਗਤ ਜੀ ਅਚਲ ਦਾ ਹੈ, ਉਹ ਅਚਲ ਸਰੂਪ ਹੈ, ਅਚਲ ਮੂਰਤਨ ਭਾਵ ਪ੍ਰਕਾਸ਼ ਹੈ। ਐਸੇ ਸਤਿਗੁਰੂ ਹਨ।
ਗੁਰੂ ਬਿਨਾ ਮੈਂ ਨਾਹੀ ਹੋਰ।
ਸਤਿਗੁਰੂ ਸਾਹਿਬ ਤੋਂ ਬਗੈਰ ਮੈਨੂੰ ਤਾਂ ਆਸਰਾ ਹੋਰ ਕਿਸੇ ਦਾ ਹੈ ਹੀ ਨਹੀਂ ਹੈ।
ਗੁਰ ਕੀ ਟੇਕ ਰਹੋ ਦਿਨ ਰਾਤ।
ਸਤਿਗੁਰੂ ਸਾਹਿਬ ਦੀ ਓਟ ਵਿੱਚ ਰਾਤ ਦਿਨ ਰਹਿੰਦੇ ਹਾਂ।
ਜਾ ਕੀ ਕੋਈ ਨ ਮੇਟੈ ਦਾਤ।
ਜਿਨ੍ਹਾਂ ਦੀ ਬ੍ਰਹਮ ਵਿਦਿਆ ਦੀ ਦਾਤ ਦਿੱਤੀ ਨੂੰ ਕੋਈ ਮਿਟਾਉਣ ਨੂੰ ਸਮਰੱਥ ਨਹੀਂ ਹੈ।
ਗੁਰ ਪਰਮੇਸ਼ਰ ਏਕੋ ਜਾਣ।
ਗੁਰੂ ਸਾਹਿਬ ਅਕਾਲ ਪੁਰਖ ਹੈ, ਸਰੂਪ ਧਾਰਨੇ ਕਰਕੇ ਗੁਰੂ ਨਾਮ ਰੱਖਿਆ ਹੋਇਆ, ਇੱਕੋ ਹੀ ਹੈ, ਜਾਣਨਾ ਕਰੋ।
ਜੋ ਤਿਸ ਭਾਵੈ ਸੋ ਪਰਵਾਣ।
ਜੋ ਤਿਸ ਵਾਹਿਗੁਰੂ ਨੂੰ ਭਾਉਂਦਾ, ਆਪਾਂ ਨੂੰ ਉਹ ਪ੍ਰਮਾਣ ਨਹੀਂ ਕਰਕੇ ਮੰਨਣਾ ਚਾਹੀਦਾ, ਆਪਣੀ ਮੱਤ ਛੱਡਣੀ ਚਾਹੀਦੀ ਹੈ।
ਰਹਾਉ। ਗੁਰ ਚਰਨੀ ਜਾ ਕਾ ਮਨ ਲਾਗੈ।
ਜਿਨ੍ਹਾਂ ਦਾ ਮਨ ਭਾਈ ਸਤਿਗੁਰੂ ਦੇ ਚਰਨਾਂ ਕਮਲਾਂ 'ਚ ਲੱਗ ਜਾਏਗਾ, ਜੁੜ ਜਾਏਗਾ,
ਦੂਖ ਦਰਦ ਭ੍ਰਮ ਤਾ ਕਾ ਭਾਗੈ।
ਉਹਨਾਂ ਦੇ ਜੰਮਣ ਮਰਨ ਦਾ ਦੁੱਖ, ਅਵਿਦਿਆ ਦੀਆਂ ਦਰਦਾਂ, ਭਰਮ ਭੇਦ ਭਰਮਾਰਗ ਸਭ ਭੱਜ ਜਾਣਗੇ।
ਗੁਰ ਕੀ ਸੇਵਾ ਪਾਏ ਮਾਨ।
ਸਤਿਗੁਰਾਂ ਦੀ ਟਹਿਲ ਕਰਨ ਵਾਲਾ ਪੁਰਖ ਮਾਨ ਸਤਿਕਾਰ ਪਾਵੇਗਾ।
ਗੁਰ ਊਪਰ ਸਦਾ ਕੁਰਬਾਨ।
ਮਾਨ ਮੰਨਣ ਰੂਪ ਗਿਆਨ ਪਾ ਲਏ ਖਟ ਪ੍ਰਮਾਣਾਂ ਦਾ ਵਿਧੀ ਪੱਖ ਦੁਆਰਾ ਜੋ ਵਿਸ਼ਾ ਹੈ ਤੇ ਨਿਖੇਧ ਪੱਖ ਕਰਕੇ ਅਵਿਸ਼ੇ ਹੈ, ਖਟਾ ਸਵੈਨ ਭਾਵ ਪ੍ਰਮਾਣ ਹੀ ਹੈ ਇੱਕੋ। ਹਾਂਜੀ,
ਗੁਰ ਊਪਰ ਸਦਾ ਕੁਰਬਾਨ।
ਸਤਿਗੁਰੂ ਸਾਹਿਬ ਤੋਂ ਸੈਂਕੜੇ ਵਾਰੀ ਸਦਾ ਸਦਾ ਕੁਰਬਾਨ ਬਲਿਹਾਰ ਜਾਈਏ।
ਗੁਰ ਕਾ ਸੇਵਕ ਗੁਰ ਕਾ ਦਰਸ਼ਨ ਦੇਖ ਨਿਹਾਲ।
ਸਤਿਗੁਰੂ ਸਾਹਿਬ ਦੇ ਦਰਸ਼ਨ ਵੇਖ ਕੇ ਨਿਹਾਲ ਦੁੱਖਾਂ ਤੋਂ ਰਹਿਤ ਹੋ ਜਾਈਦਾ।
ਗੁਰ ਕੇ ਸੇਵਕ ਕੀ ਪੂਰਨ ਘਾਲ।
ਜੋ ਸਤਿਗੁਰਾਂ ਦਾ ਸੇਵਕ ਬਣਿਆ ਹੈ, ਮਾਣ ਮਾਨ ਤੋਂ ਰਹਿਤ ਹੋ ਕੇ ਉਹਦੀ ਘਾਲ ਕਮਾਈ ਪੂਰਨ ਹੈ।
ਗੁਰ ਕੇ ਸੇਵਕ ਕੋ ਦੁਖ ਨਾ ਵਿਆਪੈ।
ਜੋ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਕ ਬਣਿਆ ਹੈ, ਉਹਨੂੰ ਜੰਮਣ ਮਰਨ ਦਾ ਕੋਈ ਦੁੱਖ ਨਹੀਂ ਲੱਗੇਗਾ।
ਗੁਰ ਕਾ ਸੇਵਕ ਦਹਿ ਦਿਸ ਜਾਪੈ।
ਸਤਿਗੁਰੂ ਸਾਹਿਬ ਦਾ ਜੋ ਸੇਵਕ ਮਨੋਂ ਤਨੋਂ ਹੋ ਜੂ, ਉਹ ਦਸੋਂ ਦਿਨਾਂ ਜਾਣਿਆ ਜਾਏਗਾ, ਪ੍ਰਗਟ ਹੋ ਜਾਏਗਾ, ਸਾਰੀ ਦੁਨੀਆ 'ਚ ਸੂਰਜ ਵਾਂਗੂ ਰੌਸ਼ਨ ਹੋ ਜਾਏਗਾ।
ਗੁਰ ਕੀ ਮਹਿਮਾ ਕਥਨ ਨਾ ਜਾਏ।
ਭਾਈ ਸਤਿਗੁਰਾਂ ਦੀ ਜਿਹੜੀ ਮਹਿਮਾ ਵਡਿਆਈ ਹੈ, ਕਿਸੇ ਦੇ ਪਾਸੋਂ ਕਥਨ ਨਹੀਂ ਕੀਤੀ ਜਾ ਸਕਦੀ।
ਪਾਰ ਬ੍ਰਹਮ ਗੁਰ ਰਹਿਆ ਸਮਾਏ।
ਸਤਿਗੁਰੂ ਸਾਹਿਬ ਤਾਂ ਅਕਾਲ ਪੁਰਖ ਦੇ ਵਿੱਚ ਲੀਨ ਹੋ ਰਹੇ, ਉਹ ਹੀ ਸਰੂਪ ਹਨ।
ਕਉ ਨਾਨਕ ਜਾ ਕੇ ਪੂਰੇ ਭਾਗ।
ਸਤਿਗੁਰੂ ਸਾਹਿਬ ਜੀ, ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਜਿਨ੍ਹਾਂ ਦੇ ਪੂਰਨ ਨਿਸਕਪਟ ਨਿਸ਼ਕਾਮ ਰੂਪੀ ਭਾਗ ਹਨ ਕਰਮ,
ਗੁਰ ਚਰਣੀ ਤਾ ਕਾ ਮਨ ਲਾਗ।
ਉਹਨਾਂ ਦਾ ਭਾਈ ਸਤਿਗੁਰੂ ਸਾਹਿਬ ਦੇ ਚਰਨਾਂ ਕਮਲਾਂ 'ਚ ਮਨ ਲੱਗਦਾ ਹੈ, ਜੁੜਦਾ ਹੈ।
ਗੋਂਡ ਮਹੱਲਾ ਪੰਜਵਾ। ਗੁਰ ਮੇਰੀ ਪੂਜਾ ਗੁਰ ਗੋਬਿੰਦ।
ਮੇਰੀ ਤਾਂ ਸਤਿਗੁਰੂ ਸਾਹਿਬ, ਅਸੀਂ ਤਾਂ ਪੂਜਾ ਵੀ ਗੁਰੂ ਸਾਹਿਬ ਦੀ ਕਰਦੇ ਹਾਂ। ਸਾਡੀ ਤਾਂ ਪੂਜਾ ਦਾ ਆਸਰਾ ਪੂਜਣ ਯੋਗ ਸਤਿਗੁਰੂ ਜੀ ਹਨ।
ਗੁਰ ਮੇਰਾ ਪਾਰ ਬ੍ਰਹਮ।
ਗੁਰ ਗੁਰ ਮੇਰੀ ਪੂਜਾ,
ਗੁਰ ਮੇਰੀ ਪੂਜਾ ਗੁਰ ਗੋਬਿੰਦ।
ਗੁਰੂ ਸਾਹਿਬ ਜੀ ਗੋਬਿੰਦ ਅਕਾਲ ਪੁਰਖ ਰੂਪ ਹਨ।
ਗੁਰ ਮੇਰਾ ਪਾਰ ਬ੍ਰਹਮ ਗੁਰ ਭਗਵੰਤ।
ਪਾਰ ਬ੍ਰਹਮ ਪਰਮੇਸ਼ਰ ਮੇਰਾ ਸਤਿਗੁਰੂ ਆਪ ਹੈ ਅਤੇ ਭਗਵੰਤ ਸਤਿਗੁਰੂ ਆਪ ਭਗਵੰਤ ਪਰਮੇਸ਼ਰ ਹੈ।
ਗੁਰ ਮੇਰਾ ਦੇਵ ਅਲਖ ਅਭੇਉ।
ਮੇਰੇ ਸਤਿਗੁਰੂ ਦੇਵ ਪੂਜਨੇ ਜੋ ਪ੍ਰਕਾਸ਼ ਰੂਪ ਹਨ, ਦੇਵ ਸੂਰਜ ਰੂਪ ਹਨ, ਅਗਿਆਨ ਦਾ ਹਨੇਰਾ ਚੱਕਣ ਨੂੰ ਦੇਵ ਪੂਜਨੀਕ ਹਨ। ਅਸੁੱਧ ਮਨ ਕਰਕੇ ਅਲੱਖ ਹੈ ਕਿ ਗੁਰੂ ਸਾਹਿਬ ਜੀ ਦੇ ਦੱਸੇ ਤੋਂ ਬਿਨਾਂ ਭੇਤ ਨਹੀਂ ਉਹਨਾਂ ਦਾ ਪਾਇਆ ਜਾ ਸਕਦਾ।
ਸਰਬ ਪੂਜ ਚਰਨ ਗੁਰ ਸੇਵ।
ਸਾਰਿਆਂ ਦੇ ਪੂਜਣੇ ਜੋ ਗੁਰੂ ਸਾਹਿਬ ਦੇ ਚਰਨ ਹੈ, ਉਹਨਾਂ ਚਰਨਾਂ ਦਾ ਸੇਵਨ ਕਰੋ ਹੇ ਭਾਈ।
ਗੁਰ ਬਿਨ ਅਵਰ ਨਾਹੀ ਮੈਂ ਥਾਉ।
ਸਾਨੂੰ ਤਾਂ ਸਤਿਗੁਰਾਂ ਤੋਂ ਬਿਨਾਂ ਹੋਰ ਕੋਈ ਟਿਕਾਣਾ ਹੀ ਨਹੀਂ, ਥਾਂ ਨਹੀਂ ਹੈ ਲੋਕ ਪਰਲੋਕ ਵਿੱਚ।
ਅਨਦਿਨ ਜਪੋ ਗੁਰੂ ਗੁਰ ਨਾਉ।
ਰਾਤ ਨੇ ਸਤਿਗੁਰੂ ਨਾਨਕ ਦੇਵ ਜੀ ਦਾ, ਸ੍ਰੀ ਗੁਰੂ ਗਰੀਬ ਨਵਾਜ ਚੇਤਨ ਸਰੂਪ ਗੁਰਾਂ ਦਾ ਨਾਮ ਹੀ ਜਪਦੇ ਹਾਂ।
ਰਹਾਉ। ਗੁਰ ਮੇਰਾ ਗਿਆਨ ਗੁਰ ਹਿਰਦੈ ਧਿਆਨ।
ਨਿਰਗੁਣ ਦਾ ਜਿਹੜਾ ਗਿਆਨ ਮੇਰੇ ਸਤਿਗੁਰੂ ਹੀ ਹੈ ਸੱਚੇ ਪਾਤਸ਼ਾਹ, ਅਤੇ ਧਿਆਨ ਸਰਗੁਣ ਦਾ ਜਿਹੜਾ ਮੇਰੇ ਸਤਿਗੁਰੂ ਹੀ ਸੱਚੇ ਪਾਤਸ਼ਾਹ ਹਨ।
ਗੁਰ ਗੋਪਾਲ ਪੁਰਖ ਭਗਵਾਨ।
ਗੁਰੂ ਤਾਂ ਪ੍ਰਿਥਵੀ ਦਾ ਪਾਲਕ ਹੈ, ਗੁਰੂ ਤਾਂ ਸਾਰਿਆਂ ਥਾਂ 'ਚ ਪੂਰਨ ਹੈ। ਗੁਰੂ ਤਾਂ ਖੜ ਭਗਾ ਸਮਨ ਧਰਮ ਸੁਜਸ ਵੈਰਾਗ ਪੁੰਨ ਸਰਜ ਸਰੇ ਵਿਗਿਆਨ, ਇਹਨਾਂ ਛਿਆਂ ਚਿੰਨ੍ਹਾਂ ਦੇ ਸਹਿਤ ਭਗਵਾਨ ਸਰੂਪ ਹਨ।
ਗੁਰ ਕੀ ਸ਼ਰਨ ਰਹੋ ਕਰ ਜੋਰ।
ਸਤਿਗੁਰੂ ਸਾਹਿਬ ਦੀ ਸ਼ਰਨ ਦੋਵੇਂ ਹੱਥ ਜੋੜ ਕੇ, ਅੰਦਰੋਂ ਮਨ ਤੇ ਬੁੱਧ ਦੋਵੇਂ ਜੋੜ ਕੇ ਮਹਾਰਾਜ ਦੀ ਸ਼ਰਨ ਰਹਿੰਦੇ ਹਾਂ।
ਗੁਰੂ ਬਿਨਾ ਮੈਂ ਨਾਹੀ ਹੋਰ।
ਸਾਨੂੰ ਤਾਂ ਭਾਈ ਸਤਿਗੁਰੂ ਸਾਹਿਬ ਤੋਂ ਬਗੈਰ ਹੋਰ ਕੋਈ ਆਸਰਾ ਹੀ ਨਹੀਂ ਹੈ।
ਗੁਰ ਬੋਹਿਥ ਤਾਰੇ ਭਵ ਪਾਰ।
ਗੁਰੂ ਸਾਹਿਬ ਦੇ ਪਾਸ ਹੀ ਨਾਮ ਦਾ ਜਹਾਜ਼ ਹੈ। ਗੁਰੂ ਸਾਹਿਬ ਆਪ ਜਹਾਜ਼ ਨਹੀਂ ਹੈ, ਕਲਯੁਗ ਜਹਾਜ਼ ਅਰਜਨ ਗੁਰੂ। ਸੋ ਤਾਰੇ ਭਵ ਪਾਰ, ਸੰਸਾਰ ਸਮੁੰਦਰ ਤੋਂ ਤਾਰ ਕਰਕੇ ਪਾਰ ਕਰਨ ਦੇ ਮੁਕਤ ਰੂਪੀ ਕਿਨਾਰੇ ਤੇ। ਭਵ ਜਿਹੜੇ ਸੰਸਾਰ ਦੇ ਭੈ ਵਿੱਚ ਪਏ ਹੋਏ ਸੀ, ਉਹਨਾਂ ਨੂੰ ਭੈ ਤੋਂ ਪਾਰ ਕਰਕੇ ਮੁਕਤ ਕਰਤਾ। ਤਾਰੇ ਜਹਾਜ਼ ਦੀ ਨਹੀਂ ਜੀਵਨ ਬਣਾ ਦਿੱਤੇ ਉਹਨਾਂ ਦੇ।
ਗੁਰ ਗੁਰ ਸੇਵਾ ਜਮ ਤੇ ਛੁਟਕਾਰ।
ਸਤਿਗੁਰੂ ਸਾਹਿਬ ਦੀ ਜੋ ਕੋਈ ਪ੍ਰੇਮੀ ਸੇਵਾ ਕਰਦਾ ਹੈ, ਉਹਦਾ ਜਮਾਂ ਵੱਲੋਂ ਛੁਟਕਾਰਾ ਹੁੰਦਾ, ਜਮਾਂ ਦੇ ਵੱਸ ਨਹੀਂ ਉਹ ਪੈਂਦਾ।
ਅੰਧਕਾਰ ਮੈਂ ਗੁਰ ਮੰਤਰ ਉਜਾਰਾ।
ਅੰਧਕਾਰ ਜੋ ਗਿਆਨ ਦਾ ਹਨੇਰਾ ਹੈ, ਇਹਦੇ 'ਚ ਗੁਰੂ ਸਾਹਿਬ ਦਾ ਮੰਤਰ ਕਰੋੜਾਂ ਸੂਰਜਾਂ ਵਰਗਾ ਪ੍ਰਕਾਸ਼ ਕਰਨ ਵਾਲਾ ਹੈ।
ਗੁਰ ਕੈ ਸੰਗ ਸਗਲ ਨਿਸਤਾਰਾ।
ਸਤਿਗੁਰੂ ਸਾਹਿਬ ਦੀ ਸੰਗਤ ਕਰਕੇ ਕੋਈ ਵੀ ਹੋਵੇ, ਕਿਸੇ ਕੌਮ 'ਚ ਹੋਵੇ, ਕਿਸੇ ਦੇਸ਼ 'ਚ ਹੋਵੇ, ਕਿਸੇ ਜਾਤ 'ਚ ਹੋਵੇ, ਸਾਰਿਆਂ ਦਾ ਸੰਸਾਰ ਤੋਂ ਤਰਨਾ ਹੋ ਜਾਂਦਾ ਹੈ।
ਗੁਰ ਪੂਰਾ ਪਾਈਐ ਵਡ ਭਾਗੀ।
ਇਹ ਪੂਰਨ ਸਤਿਗੁਰੂ ਤਾਂ ਭਾਈ ਵੱਡਿਆਂ ਭਾਗਾਂ ਕਰਕੇ ਪ੍ਰਾਪਤ ਕੀਤੇ ਜਾਂਦੇ ਹਨ।
ਗੁਰ ਕੀ ਸੇਵਾ ਦੂਖ ਨਾ ਲਾਗੀ।
ਜੋ ਸਤਿਗੁਰਾਂ ਦੀ ਟਹਿਲ 'ਚ ਲੱਗਣ ਵਾਲੇ ਨੂੰ ਜੰਮਣ ਮਰਨ ਦਾ ਦੁੱਖ ਨਹੀਂ ਭਾਈ ਲੱਗਦਾ ਹੈ।
ਗੁਰ ਕਾ ਸ਼ਬਦ ਨਾ ਮੇਟੈ ਕੋਇ।
ਜੋ ਗੁਰੂ ਸਾਹਿਬ ਦਾ ਸ਼ਬਦ ਹੁਕਮ ਹੈ, ਸ਼ਬਦ ਉਪਦੇਸ਼ ਹੈ, ਇਹਨੂੰ ਕੋਈ ਮੇਟਣ ਨੂੰ ਸਮਰੱਥ ਨਹੀਂ ਹੈ। ਮਹਾਰਾਜ ਦੇ ਪੁੱਤਰ ਰਾਮ ਰਾਮ ਬੇਈਮਾਨ ਕੀ ਕਿਹਾ ਸੀ, ਉਸੇ ਵੇਲੇ ਤਿਆਗਤਾ ਸੱਤਵੇਂ ਪਾਤਸ਼ਾਹ ਨੇ। ਵਧਾਵਾ ਕਰਤਾ ਕਿ ਮੇਰਾ ਪੁੱਤਰ ਨਹੀਂ ਹੈ, ਸਾਡੇ ਮੱਥੇ ਨਾ ਲੱਗੇ। ਸਿੱਖ ਸੰਗਤਾਂ ਗੁਰੂ ਘਰ ਦੀ ਕੌਡੀ ਪੈਸਾ ਇਹਨੂੰ ਕੋਈ ਨਾ ਦੇਵੇ। ਇੰਨਾ ਤਿਆਗ ਕਰਤਾ ਪੁੱਤਰ ਦਾ, ਜਿਹਨੇ ਪਾਤਸ਼ਾਹ ਨਾਲ ਰਸ ਬਣਾ ਲਿਆ ਸੀ, ਔਰੰਗਜ਼ੇਬ ਨੂੰ ਕਰਾਮਾਤ ਨਾਲ ਵਸ ਕਰ ਲਿਆ ਸੀ, ਪਰ ਬਾਣੀ ਦੇ ਉਲਟਾਉਣ ਕਰਕੇ ਜ਼ਬਾਨੀ ਉਲਟਾਈ ਸੀ, ਲਿਖਤ 'ਚ ਨਹੀਂ ਸੀ ਉਲਟਾਈ, ਉਹਨੂੰ ਵੀ ਛੱਡ ਦਿੱਤਾ। ਇਹੋ ਜਿਹੇ ਗੁਰੂ ਸਾਹਿਬ ਦਾ ਜਿਹੜਾ ਸ਼ਬਦ ਹੁਕਮ ਹੈ, ਉਹਨੂੰ ਕੋਈ ਵੀ ਮੇਟ ਨਹੀਂ ਸਕਦਾ ਹੈ।
ਗੁਰੂ ਨਾਨਕ ਨਾਨਕ ਹਰ ਸੋਇ।
ਸਤਿਗੁਰੂ ਨਾਨਕ ਦੇਵ ਸਾਹਿਬ ਜੀ ਤਾਂ ਅਕਾਲ ਪੁਰਖ ਰੂਪ ਹੈ, ਤੇ ਨਾਨਕ ਅਕਾਲ ਪੁਰਖ ਅਨਕੰ ਬਿਤੰ ਜਸ ਮਨ ਸਹਸਾ ਨਾਨਕਾ ਅਨਕ ਰਹਿਤ ਪਰਮਾਤਮਾ ਜੋਈ, ਨਾਨਕ ਨਾਮ ਕਹਾਵੇ ਸੋਈ, ਸੋ ਹਰੀ ਗੁਰੂ ਨਾਨਕ ਸਾਹਿਬ ਰੂਪ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਇਉਂ ਤਿੰਨਾਂ ਸ਼ਬਦਾਂ 'ਚ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੇ ਸਰੂਪ ਦਾ ਤੇ ਸਤਿਗੁਰਾਂ ਦਾ ਆਸਰਾ, ਸਤਿਗੁਰਾਂ ਦੀ ਮਹਿਮਾ, ਸਤਿਗੁਰਾਂ ਕਰਕੇ ਜੋ ਪਰਉਪਕਾਰ ਹੁੰਦੇ ਉਹ ਸਾਰੇ ਇਸ ਪ੍ਰਕਾਰ ਥੋੜ੍ਹੇ ਸੂਤਰ ਰੂਪ ਕਰਕੇ ਮਹਾਰਾਜ ਜੀ ਨੇ ਕਹਿ ਦਿੱਤੇ ਹਨ।